ਸ਼ਰਮਾ ਜੀ, ਹਰਬੰਸ ਲਾਲ ਸ਼ਰਮਾ ਜੀ, ਜੋ ਅੱਜ 265 ਰਾਸ਼ਨ ਵੰਡ ਸਮਾਰੋਹ ਹੋ ਰਿਹਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੇਰੀ ਉਮਰ ਲਗਭਗ 75 ਸਾਲ ਦੀ ਹੈ। 50-55 ਸਾਲ ਤੇ ਹੋਸ਼ ਸੰਭਾਲੀ ਨੂੰ ਹੋ ਗਏ। ਸਮਾਜ ਸੇਵਾ ਦੇ ਕੰਮਾਂ 'ਚ ਹੀ ਸ਼ੁਰੂਆਤ ਕੀਤੀ, ਪਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਨਰ ਸੇਵਾ ਨਾਰਾਇਣ ਸੇਵਾ ਦੇ ਸਲੋਗਨ ਥੱਲੇ ਕਿਸੇ ਸਾਥੀ ਨੇ ਵਿਚਾਰ ਕੀਤਾ ਹੋਊਗਾ, ਮਾਨਯੋਗ ਡਾਕਟਰ ਸੁਰਿੰਦਰ ਜੀ ਨੇ, ਉਹ ਨਿੱਕਾ ਜਿਹਾ ਪੌਦਾ ਅੱਜ ਜਿਹੜਾ ਉਹ ਵਟ ਵ੍ਰਿਕਸ਼ ਬਣਿਆ, ਤੁਹਾਡੇ ਸਾਹਮਣੇ ਹੀ ਆ, 22 ਸਾਲ ਹੋ ਗਏ ਆ। ਹਰ ਕੰਮ ਜਿਹੜਾ ਉਹ ਛੋਟੇ ਜਿਹੇ ਲੈਵਲ ਤੋਂ ਹੀ ਹੁੰਦਾ ਤੇ ਵੱਧਦਾ ਵੱਧਦਾ ਵਟ ਵ੍ਰਿਕਸ਼ ਬਣਦਾ। ਮੈਂ ਸਵਰਗੀ ਡਾਕਟਰ ਸੁਰਿੰਦਰ ਦਵਿਵੇਦੀ ਜੀ ਦੇ ਚਰਨਾਂ 'ਚ ਨਤਮਸਤਕ ਹੁੰਦਾ। ਇਹੋ ਜਿਹੀਆਂ ਸੰਸਥਾਵਾਂ ਨੂੰ ਜਿੰਦਾ ਰੱਖਣਾ ਬਹੁਤ ਔਖਾ, ਬਹੁਤ ਔਖਾ।
ਜੀ ਸ਼ਰਮਾ ਜੀ, ਜੋ ਅੱਜ 265 ਨਿਸ਼ਕਾਮ ਸੇਵਾ ਸੰਮਤੀ ਵੱਲੋਂ ਰਾਸ਼ਨ ਵੰਡ ਸਮਾਰੋਹ ਹੋਇਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ 265ਵਾਂ ਮਾਸਿਕ ਰਾਸ਼ਨ ਵੰਡ ਸਮਾਰੋਹ ਸੀ ਅੱਜ। ਅਸੀਂ ਪਿਛਲੇ 22-23 ਸਾਲਾਂ ਤੋਂ ਹਰ ਮਹੀਨੇ ਦੇ ਪਹਿਲੇ ਐਤਵਾਰ ਵਿਧਵਾਵਾਂ ਔਰਤਾਂ ਨੂੰ, ਬੇਸਹਾਰਾ ਔਰਤਾਂ ਨੂੰ, ਲੋੜਵੰਦ ਔਰਤਾਂ ਨੂੰ ਰਾਸ਼ਨ ਦੇ ਰਹੇ ਹਾਂ, ਜਿਹਦੇ ਤਹਿਤ ਅਸੀਂ ਅੱਜ 265ਵੇਂ ਮਹੀਨੇ 'ਚ ਪਹੁੰਚ ਗਏ ਹਾਂ, ਜਿਹਦੇ ਵਿੱਚ ਅਸੀਂ 425 ਔਰਤਾਂ ਨੂੰ ਹਰ ਮਹੀਨੇ ਰਾਸ਼ਨ ਦੇ ਰਹੇ ਹਾਂ। ਉਹਨਾਂ ਦੀ ਰਸੋਈ ਦਾ ਲੋੜ ਵਾਲਾ ਸਮਾਨ ਅਸੀਂ ਹਰ ਮਹੀਨੇ ਦੇ ਰਹੇ ਹਾਂ ਤੇ ਸਾਰੇ ਮੈਂਬਰ ਸਾਡੇ ਸਹਿਯੋਗ ਨਾਲ, ਜਿੰਨੇ ਵੀ ਸਾਡੇ ਸੰਮਤੀ ਦੇ ਮੈਂਬਰ ਆ, ਅਸੀਂ ਉਹਨਾਂ ਦੇ ਸਹਿਯੋਗ ਨਾਲ ਪੈਸਾ ਕਲੈਕਟ ਕਰਕੇ ਹਰ ਔਰਤ ਨੂੰ ਅਸੀਂ ਰਾਸ਼ਨ ਉਹਨਾਂ ਦੇ ਘਰੇ ਪਹੁੰਚਾ ਰਹੇ ਹਾਂ। ਇਸੇ ਲੜੀ ਵਿੱਚ ਅੱਜ ਅਸੀਂ ਇੱਥੇ ਇਕੱਠੇ ਹੋਏ ਸੀ ਤੇ ਅਸੀਂ 425 ਔਰਤਾਂ ਦਾ ਰਾਸ਼ਨ ਉਹਨਾਂ ਦੇ ਘਰੇ ਗੱਡੀਆਂ ਦੇ ਰਾਹੀਂ ਉਹਨਾਂ ਦੇ ਘਰੇ ਅਸੀਂ ਪਹੁੰਚਦਾ ਕੀਤਾ। ਇਸ ਵਾਸਤੇ ਅਸੀਂ ਹਾਜ਼ਰ ਮੈਂਬਰਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਸ ਸੰਸਥਾ ਨਾਲ ਹਰ ਮੈਂਬਰ ਜੁੜੇ, ਆਪਣੀ ਦਾਨ।
ਸੇਵਾ ਜੀ, ਜੋ ਆਪਦਾ ਨਿਸ਼ਕਾਮ ਸੇਵਾ ਸੰਮਤੀ ਰਾਸ਼ਨ ਵੰਡ ਸਮਾਰੋਹ ਹੋ ਰਿਹਾ 265, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਨਾਲ ਜੁੜੇ ਸਟਾਰ ਬਾਜ਼ ਨਿਊਜ਼ ਚੈਨਲ ਤੇ Azad Bharat News ਚੈਨਲ ਨੂੰ welcome ਕਰਦਾ, ਜੀ ਆਇਆਂ ਕਹਿੰਦਾ ਕਿ ਜਿਹੜੀ ਕਿ ਇਹੋ ਜਿਹੇ ਚੰਗੇ ਉਪਰਾਲਿਆਂ ਨੂੰ ਹਮੇਸ਼ਾ ਜਾਗਦਾ ਕਰਦੇ ਰਹਿੰਦੇ। ਦੂਸਰੀ ਗੱਲ ਹੈ ਕਿ ਵੀ ਅਸੀਂ ਅੱਜ ਪਹੁੰਚੇ ਹਾਂ ਨਿਸ਼ਕਾਮ ਸੇਵਾ ਸੰਮਤੀ ਦੇ ਵਾਰਸ਼ਿਕ ਮੰਥਲੀ ਜਿਹੜਾ ਰਾਸ਼ਨ ਵੰਡ ਸਮਾਰੋਹ ਹੁੰਦਾ, ਉਹਦੇ ਤੇ।
ਨਿਸ਼ਕਾਮ ਸੇਵਾ ਸੰਮਤੀ ਕੋਟਕਪੂਰਾ 2003 ਤੋਂ ਰਜਿਸਟਰਡ ਹੈ ਔਰ 11 ਬੇਸਹਾਰਾ ਔਰਤਾਂ ਦੇ ਨਾਲ ਇਹ ਨਿਸ਼ਕਾਮ ਸੇਵਾ ਸੰਮਤੀ ਵੱਲੋਂ ਰਾਸ਼ਨ ਦਿੱਤਾ ਜਾਂਦਾ ਸੀ। ਅੱਜ 425 ਬੇਸਹਾਰਾ ਔਰਤਾਂ ਨੂੰ ਰਾਸ਼ਨ ਦੇਣ ਦੇ ਕਾਬਲ ਹੋਈ ਹੈ। ਇਹ ਜਿਹੜੀ ਕਲੈਕਸ਼ਨ ਹੈ ਦਾਨ ਦੀ ਰਾਸ਼ੀ, ਕੋਈ ਬਾਜ਼ਾਰ 'ਚੋਂ ਕੋਈ ਪਰਚੀ ਨਹੀਂ ਕੱਟੀ ਜਾਂਦੀ। ਜਿਹੜੇ ਸਾਰੇ ਮੈਂਬਰ ਸਾਹਿਬਾਨ ਆ, ਆਪਣੀ ਜੇਬ 'ਚੋਂ ਜੋ ਆਪਦੀ ਇੱਛਾ ਅਨੁਸਾਰ ਮੰਥਲੀ, ਈਅਰਲੀ, ਛਮਾਹੀ ਜੋ ਹੈ ਪੈਸੇ ਦਿੱਤੇ ਜਾਂਦੇ ਆ।